ਅੱਜ ਰਲ ਕੇ ਕੁੜੀਆਂ ਨੇ ਪਿੱਪਲੀ ਪੀਂਘਾਂ ਪਾਈਆਂ, ਗੱਲ ਤੇਰੀ ਤੁਰ ਪਈ ਵੇ, ਕੁੜੀਆਂ ਇਕੱਠੀਆਂ ਹੋ ਕੇ ਆਈਆਂ, ਮੈਨੂੰ ਛੇੜਨ ਲੱਗੀਆਂ ਵੇ, ਕੋਈ ਸੱਸ ਦੀ ਗੱਲ ਸੁਣਾਈ। ਨਾ ਚਾਹੁੰਦੇ ਹੋਏ ਸੱਜਣਾ ਤੇਰੀ ਨਿੰਦੀ ਗਈ ਅੱਜ ਮਾਈ, ਨਾ ਚਾਹੁੰਦੇ ਹੋਏ ਸੱਜਣਾ ਮੈਥੋਂ ਨਿੰਦੀ ਗਈ ਤੇਰੀ ਮਾਈ। ਇੱਕ ਪੁੱਛੇ ਸਹੇਲੀ ਵੇ, ਦੱਸ ਤੇਰੀ ਕਿੰਨੀਆਂ ਚੰਗੀਆਂ ਨਣਦਾਂ, ਮੈਂ ਝੂਠ ਨਾ ਬੋਲੀ ਵੇ, ਮੈਨੂੰ ਸਭ ਕੁਝ ਪੈ ਗਿਆ ਦੱਸਣਾ। ਜਿਹੜੀਆਂ ਮਿਹਣੇ ਦਿੰਦੀਆਂ ਵੇ, ਮੈਂ ਤਾਂ ਕੁੜੀਆਂ 'ਚ ਜ਼ਾਹਰ ਕਰਦੇ। ਨਾ ਚਾਹੁੰਦੇ ਹੋਏ ਸੱਜਣਾ ਮੈਂ ਤੇਰੀਆਂ ਭੈਣਾਂ ਦੇ ਫੁੱਲ ਤੇ ਪਰਦੇ, ਨਾ ਚਾਹੁੰਦੇ ਹੋਏ ਸੱਜਣਾ ਤੇਰੀਆਂ ਭੈਣਾਂ ਦੇ ਫੁੱਲ ਤੇ ਪਰਦੇ। ਇੱਕ ਪੁੱਛੇ ਸਹੇਲੀ ਵੇ, ਤੇਰਾ ਮਾਹੀ ਕੀ ਕੰਮ ਕਰਦਾ, ਨਾਲੇ ਕਿੰਨਾ ਕੁ ਮੋਹ ਕਰਦਾ ਹੋਊ, ਤੈਨੂੰ ਫੁੱਲਾਂ ਵਾਂਗ ਰੱਖਦਾ। ਵੇ ਫਿਰ ਮੈਂ ਦੱਸ ਕੀ ਕਰਦੀ, ਮੈਂ ਤਾਂ ਰਤਾ ਝੂਠ ਨਾ ਬੋਲਾਂ। ਨਾ ਚਾਹੁੰਦੇ ਹੋਏ ਸੱਜਣਾ ਮੈਂ ਤਾਂ ਦੱਸਤਾ ਅੜਬ ਪਰੋਹਣਾ ਮੇਰਾ, ਨਾ ਚਾਹੁੰਦੇ ਹੋਏ ਵੀ ਦੱਸਤਾ ਬੜਾ ਅੜਬ ਪਰੋਹਣਾ ਮੇਰਾ। ਇੱਕ ਪੁੱਛੇ ਸਹੇਲੀ ਵੇ, ਚੰਗਾ ਹੋਊ ਤੇਰਾ ਸਹੁਰਾ। ਮੈਂ ਚਾਅ ਦੇ ਨਾਲ ਦੱਸਿਆ ਕੋਈ ਦੇਸਾਂ ਦਾ ਜਿਵੇਂ ਰਾਜਾ, ਮੈਂ ਚਾਅ ਨਾਲ ਦੱਸਿਆ ਸਾਰਾ ਟੱਬਰ ਉਹ ਤੋਂ ਡਰਦਾ। ਉਹ ਨੂੰਹਾਂ ਧੀਆਂ 'ਚ ਸਹੇਲੀਓ ਰਤਾ ਫਰਕ ਨਾ ਕਰਦਾ, ਉਹ ਨੂੰਹਾਂ ਧੀਆਂ 'ਚ ਸਹੇਲੀਓ ਰਤਾ ਫਰਕ ਨਾ ਕਰਦਾ।